ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਗੱਬਣ ਵਹਿੜਾਂ ਦਿਖਾਵਾਂਗੇ ਤੇ ਇੱਕ ਦਿਖਾਵਾਂਗੇ ਜਰਸੀ ਤਾਜੀ ਸੂਈ ਵੀ।
ਹੈ।
ਪੰਜ ਨਗ ਵੀਰ ਦੇ ਵਿਕਰੀ ਵਾਲੇ ਹਾਜ਼ਰ ਆ। ਸੋ ਆਓ ਅੱਗੇ ਲਈਏ ਡਿਟੇਲ ਵੀਰ ਤੋਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ,
ਨਾਮ ਲੱਖੀ ਆ ਬਾਈ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਉਨਾਸੀ ਸੱਤ ਸੌ ਪੈਂਤੀ ਪੰਜਾਹ ਅੱਠ ਸੌ ਛਿਆਲੀ। ਦੂਜਾ ਨੰਬਰ ਹੈਗਾ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ,
ਅਠਾਨਵੇਂ ਸੱਤ ਸੌ ਬਹੱਤਰ
ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ,
ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ। ਅੱਜ ਆਪਾਂ ਪੰਜ ਵਹਿੜਾਂ ਦਿਖਾਵਾਂਗੇ ਹਨਾ, ਚਾਰ ਗੱਬਣਾਂ ਤੇ ਇੱਕ ਤਾਜੀ ਸੂਈ ਵੀ।
ਇਹ ਦੂਜਾ ਨੰਬਰ ਆ। ਪੰਜ ਨੇ ਵੀਰੇ। ਹਾਂਜੀ,
ਪਹਿਲਾ ਨੰਬਰ ਆਪਾਂ ਜਿਹੜੀ ਜਰਸੀ ਵਹਿੜ ਦੇਖੀ ਨਾ ਤਾਜੀ ਸੂਈ ਵੀ, ਇਹ ਕਦੋਂ ਕੁ ਸੂਈ ਆ?
ਇਹ ਦੂਜਾ ਸੂਆ ਵੀਰੇ, ਛੇ ਦੰਦ ਆ ਜੀ ਇਸ ਟਾਈਮ।
ਠੀਕ ਆ, ਅੱਜ ਸੂਈ ਹੈਗੀ।
ਨਹੀਂ, ਕੱਲ੍ਹ ਦੀ ਸੂਈ ਆ ਇਹ, ਮੰਨ ਵੀ ਤੂੰ ਹੁਣ ਵੀਹ ਵੀਹ ਕਿਲੋ ਬੋਲੀ ਤੋਂ ਸਟਾਰਟ ਹੋਈ ਆ ਇਹ।
ਠੀਕ ਆ, ਠੀਕ ਆ। ਮਗਰ ਆ ਗਈ ਜਰਸੀ ਦੀ ਬੱਚੀ ਨਾੜੂਆ ਨਾਲ ਆ ਤੇ ਜੇਰ ਜੁਰ ਜਮਾ ਡਨ ਆ।
ਇਹ ਬੱਚੀ ਹੈਗੀ ਮਗਰ ਦੀ, ਸਾਰਾ ਕੁਝ ਓਕੇ ਆ ਜੀ।
ਠੀਕ ਹੈ, ਤੇ ਚੋਣ ਚਵਾ ਦੀ ਗੱਲ ਕਰੀਏ ਕਿਵੇਂ ਆ ਧਾਰਾਂ ਧੂਰਾਂ ਦੀਆਂ?
ਚੋਣ ਤਾਂ ਬਾਈ ਸਖਤਾਂ ਵਰਗਾ ਗਾ, ਮੋਟਾ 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 ਕੋਲ ਆ।
ਠੀਕ ਆ, ਮੋਟਾ ਮੋਟਾ ਜਮਾ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ, ਫਿਟਨੈਸ ਵਾਲਾ ਲੇਵਾ ਜਮਾ। ਸ਼ਾਮ ਦਾ ਟਾਈਮ ਆ, ਚਵਾਈ ਇਹਦੀ ਹੋਣੀ ਆ। ਤੇ ਬਾਕੀ ਥਾਣ ਥੂਣ ਦੇਖੋ ਸੋਹਣਾ ਸਾਫ ਸੁਥਰਾ, ਕਿਆ ਬਾਤ ਆ, ਮੁੱਠੀ ਵਾਲਾ ਥਾਣਾ ਜਮਾ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਜਿੰਦ ਜਾਨ ਵਾਲੀ ਬੈੜ ਜਰਸੀ ਕਾਫੀ ਕਲਰ ਦੇ ਵਿੱਚ ਆ ਗਈ। ਦੂਸਰਾ ਸੂਆ ਸੂਈ ਸਵਾਈ ਆ, ਮਗਰ ਬੱਚੀ ਆ ਤੇ ਵੀਹ ਲੀਟਰ ਦੇ ਆਸ-ਪਾਸ ਦੁੱਧ ਨੈਟ ਜਮਾ ਚੋਣ ਦਾ ਹਾਜ਼ਰ ਆ ਜਮਾ। ਸੋ ਥਣ ਦੇਖੋ ਸੋਹਣਾ ਸਾਫ ਸੁਥਰਾ ਤੇ ਵੱਡੀ ਵੱਡੀ ਸ਼ਾਈਨਿੰਗ ਸੂਨਿੰਗ ਬਹੁਤ ਆ ਬੈੜ ਦੇ ਉੱਪਰ। ਸੋ ਵੀਰੋ ਦੇਖੋ ਜਮਾ ਕਿਆ ਪਤਾ ਛੱਲ ਵੀ ਮਾਰਦੀ ਆ ਬੈੜ ਜਮਾ ਤੇ ਮਾਰਦੀ ਵੀ ਧਾਰਾ ਇਹਦੀ ਕਰਾਂ। ਸੋ ਵੀਰੋ ਚਵਾਈ ਦੇਖੋ ਕਿਆ ਬਾਤ ਆ, ਮੋਟਾ ਮੋਟਾ ਝੋਣਾ ਸਾਫ ਸੁਥਰਾ ਤੇ ਨਿਆਣਾ ਪਾਓ ਆਰਾਮ ਨਾਲ ਬਹਿ ਜਾ ਥੱਲੇ ਹਨਾ, ਤੇ ਪਾਸੋਂ ਲੱਗੀ ਮਿੰਟੀ ਮਾਰਿਆ ਹਨਾ। ਸੋ ਦੇਖੋ ਮਗਰ ਥਣਾ ਵੀ ਧਾਰਾ ਮਾਰਦੀ। ਸੋ ਚਵਾਈ ਦੇਖੋ ਜਮਾ ਕਿਆ ਬਾਤ ਆ, ਨਜ਼ਾਰੇਦਾਰ ਝੋਣਾ, ਮੋਟਾ ਮੋਟਾ ਪੂਰਾ ਸਾਫ ਸੁਥਰਾ, ਕੋਈ ਭੂਰ ਸਰ ਲੈ।
ਇੱਕ ਤਰ੍ਹਾਂ ਦੀ ਬਾਈ ਪੰਪ ਵਰਗੀ ਹੈਗੀ।
ਠੀਕ ਆ, ਮੋਟਾ ਮੋਟਾ ਚੋਣ, ਕਹਿੰਦਾ ਬਾਬਾ ਉੱਨੀ ਵੀਹ ਲੀਟਰ ਦੁੱਧ ਆਸ-ਪਾਸ ਹਾਜ਼ਰ ਹੈਗਾ ਥੱਲੇ ਦੇ।
ਵੀਹ ਕਿਲੋ ਬੌਲੀ ਤਿਆਰ ਆ ਵੀਰੇ, ਦੁੱਧ ਨੇ ਸਤਾਈ ਅਠਾਈ ਕਿਲੋ ਦੇਣਾ
ਠੀਕ ਹੈ, ਤੇ ਦੋ ਵੀ ਫੈਟ ਵਾਲਾ ਜਮਾ ਹਨਾ।
ਜਮਾ ਫੈਂਟ ਵਾਲਾ।
ਸੋ ਨਜ਼ਾਰੇਦਾਰ ਪੂਰੇ ਗਰਮੀ ਵਾਲਾ ਤੋਹਫਾ। ਤੇ ਰੇਟ ਵਗੈਰਾ ਇਹਦਾ ਕੀ ਰੱਖਿਆ?
ਇੱਕ ਲੱਖ ਦੇ ਪੰਜ ਹਜ਼ਾਰ ਰੁਪਏ ਵੀਰੇ ਦਾ ਰੇਟ, ਮਾਨਦਾਨ ਕਰ ਦਾਂਗੇ।
ਮਾਨਤਾਨ ਹੋ ਜਾਊਗਾ। ਇੱਕ ਪੰਜ ਦੇ ਵਿੱਚੋਂ ਮਾਨਤਾਨ ਹੋ ਜੂ। ਪਹਿਲੇ ਨੰਬਰ ਤੇ ਮੂੰਹ ਤੇ ਟੋਆਟਾ ਤੇ ਬਾਕੀ ਵੱਡੀ ਵੁੱਡੀ ਬਹੁਤ ਆ, ਕੋਈ ਵੀ ਛੋਟੀ ਮੰਨ ਕੇ ਨਾ ਆਵੇ।
ਚੱਲ
ਤੇ ਥਣ ਦੇਖੋ ਜਮਾ ਕਿਆ ਪਤਾ ਚਰਖੇ ਦੀ ਪੂਣੀ ਵਰਗਾ ਥਾਣਾ, ਵੱਡੇ ਕੱਦ ਕਾਠ ਦੇ ਵਿੱਚ ਸੂਈ ਸਵਾਈ, ਇੱਕ ਪੰਜ ਚੋਂ ਮਾਨਤਾਨ ਮੌਕੇ ਤੇ ਹੋ ਜਾਊਗਾ। ਅੱਗੇ ਬਾਈ ਜੀ ਗੱਲ ਕਰੀਏ ਦੋ ਨੰਬਰ ਵਾਲੀ ਬੈਠ ਦੀ ਆਪਾਂ,
ਮੂੰਹੋਂ ਬਾਈ ਚਾਰ ਦੰਦ ਦਾ ਪਹਿਲਾ ਸੂਆ ਗਾ।
ਚਾਰ ਦੰਦ, ਪਹਿਲਾ ਸੂਆ ਸੂ ਰਹੀ ਆ, ਕੱਲੀ ਕੱਚੀ ਕੱਚੀ ਲੱਗਦੀ ਆ ਹਨਾ।
ਹਾਂਜੀ, ਚਾਰ ਦੰਦ, ਇਹਦੇ ਬਾਰਾਂ ਦਿਨ ਬਾਕੀ ਨੇ ਵੀਰੇ ਹਲੇ।
ਠੀਕ ਹੈ, ਤੇ ਥਣ ਕੱਢੂ ਕਿਆ ਪਤਾ ਜਵਾਕ ਦੇ ਗੁੱਟ ਵਰਗਾ ਕੱਢੂ ਜਮਾ ਥਣ।
ਮਹਾਂ ਗਲਾਸਾਂ ਵਰਗੇ ਥਣ ਕੱਢਣੇ ਬੈਠਨੇ ਵੀਰੇ।
ਠੀਕ ਹੈ, ਕਿੰਨਾ ਕੁ ਦੁੱਧ ਮੰਨ ਕੇ ਚੱਲੇ ਆਪਾਂ ਇਹਦਾ?
ਦੁੱਧ ਵੀਰੇ ਮੰਨ ਕੇ ਸਤਾਈ ਅਠਾਈ ਕਿਲੋ ਮੰਨ ਕੇ ਲਵਿਆ ਲਾ, ਪੱਚੀ ਦਾ ਗਾਰੰਟੀ ਰਹੂ ਇਹਦੀ।
ਤੇ ਇਹਦੇ ਭਾਅ ਯਾਰ ਦੀ ਗੱਲ ਕਰੀਏ, ਭਾਅ ਯਾਰ ਇਹਦਾ
ਭਾਅ ਵੀ ਇਹ ਵੀ ਇੱਕ ਪੰਜ ਦੀ ਦੇਣੀ ਹੈਗੀ,
ਤੋਰੋ ਵੀ ਬਾਹਰ ਨੂੰ ਇਹਨੂੰ। ਸੋ ਵੀਰ ਕੱਦ ਕਾਠ ਵਗੈਰਾ ਦੇਖੋ ਬੈਠ ਦਾ ਸੋਹਣਾ ਸਾਫ ਸੁਥਰਾ, ਰਾਜੀ ਸਮੀ ਪੜੀ ਵੀ, ਸੂਣ ਦੇ ਵਿੱਚ ਦਸ ਬਾਰਾਂ ਦਿਨ ਜ਼ਰੂਰ ਬਾਕੀ ਹੈਗਾ, ਪਰ ਚੌਵੀ ਪੱਚੀ ਕਿਲੋ ਦੁੱਧ ਤੋਂ ਮਰਦੀ ਨਹੀਂ। ਇੱਕ ਪੰਜ ਦੇ ਵਿੱਚੋਂ ਵੀਰ ਕਹਿੰਦਾ ਮੌਕੇ ਤੇ ਮਾਣ ਤਾਣ ਹੋ ਜਾਊਗਾ। ਬੈੜ ਵੱਡੀ ਆ ਤੇ ਥਣ ਕੱਢਣਾ ਮੋਟਾ ਇਹਨੇ ਜਮਾ ਚਰਖੇ ਦੀ ਪੂਣੀ ਵਰਗਾ। ਸੋ ਵੀਰ ਬੱਚੀ ਦੰਦਾ ਆ ਜਮਾ ਚਾਰ ਦੰਦਾ ਹਨਾ।
ਕਹਿਣ ਦੀ ਗੱਲ ਨਹੀਂ ਹੈਗੀ ਬਾਈ।
ਠੀਕ ਹੈ, ਠੀਕ ਹੈ, ਤੇ ਇੱਕ ਪੰਜ ਮਾਣ, ਇੱਕ ਪੰਜ ਚੋਂ ਮਾਣ ਤਾਣ ਤਾਂ ਹੋ ਜਾਊਗਾ।
ਹਾਂ, ਸਾਰੀਆਂ ਚਾਰ ਚਾਰ ਦੰਦ ਹੀ ਨੇਗੀਆਂ। ਕਰ ਦਾਂਗੇ ਬਾਈ, ਕੋਈ ਨਹੀਂ।
ਠੀਕ ਹੈ, ਸੋ ਬੈੜ ਦੇਖੋ ਯਾਰ ਵੱਡੀ ਵੱਡੀ ਬਹੁਤ ਆ, ਕੱਲੀ ਕੱਚੀ ਕੱਚੀ ਆ ਜਮਾ।
ਤੇ ਨਜ਼ਾਰੇਦਾਰ ਬੈੜ। ਅੱਗੇ ਆ ਜੇ ਬਾਈ ਜੀ ਦੋ ਨੰਬਰ ਤੇ, ਇਹ ਵੀ ਪਲੂਣ ਪਹਿਲਾ ਸੂਆ।
ਇਹ ਵੀ ਚਾਰ ਦੰਦ ਆ ਬਾਈ।
ਠੀਕ ਆ, ਸ਼ਾਈਨਿੰਗ ਸੂਨਿੰਗ ਬੱਚੀ ਤੇ ਬਹੁਤ ਆ ਹਨਾ।
ਇਹ ਫਾਰਮ ਦੀ ਬੱਚੀ ਹੈ ਵੀਰੇ।
ਠੀਕ ਆ, ਫਾਰਮ ਦੀ ਬੱਚੀ ਤੇ ਇਹ ਵੀ ਚਾਰ ਦੰਦ ਆ ਹਨਾ।
ਇਹ ਵੀ ਚਾਰ ਦੰਦ ਆ ਜੀ।
ਇਹ ਦਿਨ ਕਿਆ ਕਰਦੇ ਰਾਜੂ? ਤੋਰੀ ਚੱਲ ਬਈ ਬਾਹਰ ਨੂੰ।
ਇਹ ਵੀ ਲੈ ਜੂ ਵੀਰੇ ਸੱਤ ਅੱਠ ਦਿਨ ਦੇ ਬੱਚੀ ਹਲੇ।
ਸੱਤ ਅੱਠ ਦਿਨ ਬਾਕੀ ਇਹਦੇ। ਫਿਰ ਸੀਮਨ ਕੱਪਾ ਪਤਾ ਕੁਛ ਕਿ ਨਹੀਂ ਪਤਾ?
ਉਹ ਪੁੱਛ ਕੇ ਦੱਸ ਦਾਂਗੇ ਬਾਈ ਹਲੇ। ਮਾਲ ਵੱਧ ਸੀਗਾ, ਉਹ ਜਾਣੀ ਡਿਟੇਲ ਲੈਤੀ ਨਹੀਂ ਜੀ, ਡਿਟੇਲ ਲੈ ਕੇ ਦੇ ਦਾਂਗੇ ਜ਼ਰੂਰ ਆਪਾਂ ਜੀ।
ਠੀਕ ਆ ਵੀ ਆਪਣਾ, ਠੀਕ ਹੈ ਠੀਕ ਹੈ ਠੀਕ ਹੈ। ਸੋ ਜਿਹੜਾ ਐਚ ਐਫ ਦੇ ਬੰਦਾ ਬਰੀਡ ਤੇ ਪੈਸੇ ਲਾਉਣਾ ਤਾਂ ਡਿਟੇਲ ਜ਼ਰੂਰੀ ਆ। ਤੇ
ਉਹ ਮੂੰਹੋਂ ਬੋਲਦੇ ਆ ਬਾਈ, ਚੀਜ਼ ਦੇਖ ਲਓ ਪਹਿਲਾਂ।
ਠੀਕ ਹੈ, ਇਹਦਾ ਆਪਾਂ ਮੰਨ ਕੇ ਚੱਲੇ ਵੀ ਦੁੱਧ ਹਾਈਐਸਟ ਕਿੰਨਾ ਕੁ ਪਾ ਦੂਗੀ?
ਦੁੱਧ ਦੇ ਬੱਚੀ ਬਾਈ ਦੁੱਧ ਤੀਹ ਕਿਲੋ ਪਹਿਲਣੀ।
ਬਾਕੀ ਬੱਚੀ ਦਾ ਨਖਰਾ ਨੁਖਰਾ ਬੜਾ ਹਨਾ।
ਨਖਰਾ ਬਾਈ ਘੋੜੀ ਵਰਗੀ ਹੈ ਜੀ।
ਠੀਕ ਹੈ, ਮੋੜ ਲੈ ਵੀ ਰਾਜੂ, ਮੋੜ ਲਿਆ। ਸੋ ਬੱਚੀ ਦਾ ਕੱਦ ਕਾਠ ਵਗੈਰਾ ਦੇਖੋ, ਪਹਿਲਾ ਸੂਆ, ਪਹਿਲੇ ਸੂਏ ਅਠਾਈ ਤੀਹ ਕਿਲੋ ਦੁੱਧ ਆਰਾਮ ਨਾਲ ਪਾ ਦੇਣਾ। ਰੇਟ ਇਹਦਾ ਕੀ ਕਰਿਆ?
ਇਹਦਾ ਰੇਟ ਵੀਰੇ ਇੱਕ ਲੱਖ ਤੇ ਪੈਂਤੀ ਹਜ਼ਾਰ ਹੈਗਾ।
ਮਾਨਤਾਨ ਹੋ ਜਾਊਗਾ। ਤੇ ਵੀਰੇ ਤੀਜੇ ਨੰਬਰ ਵਾਲੀ ਬੱਚੀ ਦੇਖੀ ਜਾਂਦੇ ਆਪਾਂ, ਦੂਜਾ ਸੂਆ, ਚਾਰ ਦੰਦ ਹਨਾ, ਪਹਿਲੂਣ ਦਾ।
ਇਹ ਦੂਜਾ ਸੂਆ ਵੀ। ਇਹਨੇ ਪਹਿਲਾਂ ਨੇ ਪੱਚੀ ਕਿਲੋ ਦੁੱਧ ਦਿੱਤਾ ਗਾ। ਨਹੀਂ, ਛੇ ਦੰਦ ਆ ਬਾਈ ਇਹ।
ਠੀਕ ਆ, ਛੇ ਦੰਦ, ਸੌਰੀ ਛੇ ਦੰਦ, ਦੂਜਾ ਸੂਆ ਸੂਰੀ ਆ।
ਹਾਂਜੀ।
ਤੇ ਇਹ ਜਿਹੜੀ ਮਿਲਕ ਵੇਨ ਜੀ ਜਾਂਦੀ ਆ, ਮੂਹਰਲੀ ਲੱਤ ਤੱਕ ਮੁੱਕ ਜਾਏ ਜਮਾ ਜਾ ਕੇ।
ਮਾਂ ਰੱਸਿਆਂ ਰੱਸਿਆਂ ਵਰਗੇ ਨੇ ਪਾਈਪਾਂ ਵੀਰੇ ਇਸ ਟਾਈਮ ਦੇਖ ਲਾ ਤੁਸੀਂ।
ਠੀਕ ਆ, ਜਿਵੇਂ ਅੰਬਾਲਾ ਜੰਕਸ਼ਨ ਤੇ ਰੇਲਾਂ ਦੇ ਲੀਹਾਂ ਪਾੜਦੀਆਂ, ਉਹ ਸਿਸਟਮ ਆ। ਬਾਕੀ ਕੱਦ ਕਾਠ ਵਗੈਰਾ ਇਹ ਤਾਂ ਆਪਾਂ ਦੁੱਧ ਦਾ ਅੰਦਾਜ਼ਾ ਲਾਈਏ ਕਿੰਨਾ ਕੁ ਵੀਰ ਮੇਰਾ?
ਚਾਰ ਸਵੇਰੀ ਨਾੜਾਂ ਦੇ ਭਰੀ ਪਈ ਹੈ ਜੀ। ਇਹ ਦੁੱਧ ਤੋਂ ਤੀਹ ਤੋਂ ਬੱਤੀ ਕਿਲੋ।
ਠੀਕ ਆ, ਤੀਹ ਤੋਂ ਬੱਤੀ ਕਿਲੋ।
ਹਾਂਜੀ।
ਤੇ ਘੋੜੀ ਵਰਗੀ ਬੈੜਾ, ਨਖਰਾ ਨੁਖਰਾ ਬੜਾ ਹਨਾ।
ਬਸ ਦਿਖੀ ਜਾਂਦੇ ਆ ਬਾਈ, ਅੱਖ ਮਿਰਗ ਵਰਗੀ ਹੈਗੀ।
ਠੀਕ ਆ, ਰੇਟ ਇਹਦਾ
ਰੇਟ ਇਹ ਦੇ ਦਾਂਗੇ ਇੱਕ ਲੱਖ ਤੇ ਅੱਠ ਹਜ਼ਾਰ ਦੀ।
ਇੱਕ ਲੱਖ ਅੱਠ ਹਜ਼ਾਰ ਦੀ, ਮਾਨਤਾਨ ਹੋ ਜਾਊਗਾ।
ਮਾਨਤਾਨ ਕਰਦਾ।
ਦੁੱਧ ਦੀ ਗੱਲ ਕਰੀਏ ਕਿੰਨਾ ਮੰਨ ਕੇ ਚੱਲੇ ਬੰਦਾ?
ਦੁੱਧ ਮੰਨ ਵੀਰੇ ਸਤਾਈ ਅਠਾਈ ਦਾ ਪੱਕੀ ਮੰਨ ਕੇ ਲਵੇ ਬਸ।
ਠੀਕ ਹੈ। ਅੱਗੇ ਬਾਈ ਜੀ ਚਾਰ ਨੰਬਰ ਤੇ ਆਪਾਂ ਪ੍ਰਿੰਟ ਵਾਲੀ ਬੱਚੀ ਦੇਖੀ ਜਾਂਦੇ ਆ, ਚਾਰ ਦੰਦ ਦਾ ਪਹਿਲਾ ਸੂਆ ਆ ਗਈ ਹਨਾ।
ਇਹ ਵੀ ਮੂੰਹੋਂ ਚਾਰ ਦੰਦ ਹੀ ਹੈ ਜੀ। ਪਹਿਲਾ ਪਹਿਲਾ ਸੂਆ ਜੀ, ਚਾਰ ਦੰਦ।
ਠੀਕ ਹੈ, ਇਹਦਾ ਆਪਾਂ ਕੀ ਉਮੀਦ ਲਾਈਏ ਦੁੱਧ ਵਾਲੀ?
ਇਹ ਪੱਚੀ ਲੀਟਰ ਦੁੱਧ ਦੇਣਾ ਬੱਚੀ ਨੇ ਵੀਰੇ।
ਮਾੜੇ ਮਾੜੇ ਫੋਟੋਆਂ ਜਿਹੀਆਂ ਹੈਗੀਆਂ।
ਜਿਹੜੇ ਹਿਸਾਬ ਨਾਲ ਕੁਆਲਿਟੀ ਹੈਗੀ, ਇਹਨੂੰ ਤਾਂ ਪੈਂਤੀ ਚਾਹੀਦਾ ਵੀ ਇਹਨੇ ਆਪਾਂ ਪੱਚੀ ਦੀ ਗਾਰੰਟੀ ਦੇ ਦੇ ਕੇ ਤੋਰਾਂਗੇ।
ਠੀਕ ਹੈ ਠੀਕ ਹੈ, ਰੇਟ ਇਹਦਾ
ਰੇਟ ਇਹਦਾ ਮੰਨ ਵੀਰੇ ਇੱਕ ਲੱਖ ਤੇ ਪੰਜ ਹਜ਼ਾਰ ਹੀ ਇਹਦਾ ਰੇਟ ਆ।
ਮਾਨਤਾਨ ਹੋ ਜਾਊਗਾ ਹਨਾ।
ਮਾਨਤਾਨ ਕਰ ਦਾਂਗੇ।
ਠੀਕ ਹੈ, ਸੋ ਬੈੜ ਦਾ ਕੱਦ ਕਾਠ ਵਗੈਰਾ ਦੇਖੋ, ਸ਼ਾਈਨਿੰਗ ਸ਼ੂਨਿੰਗ ਬਹੁਤ ਹੈ। ਇੱਕ ਪੰਜ ਦੀ ਬੱਚੀ ਆਪਾਂ ਦੇ ਦਾਂਗੇ।
ਹਾਂਜੀ।
ਥੋੜੀ ਥੋੜੀ ਸਵੈਲਿੰਗ ਜੀ ਪਾਉਣ ਲੱਗ ਗਈ ਹਨਾ।
ਹਾਂ, ਪਾਉ ਤਾਂ ਪਾਊਗੀ।
ਸੋ ਲੇਵਾ ਬਹੁਤ ਤਕੜਾ ਬਣਾਊਗੀ। ਸੋ ਬੈੜ ਦੇਖੋ ਯਾਰ, ਕਿਆ ਬਾਤ ਆ, ਜਮਾ ਨਜ਼ਾਰੇਦਾਰ ਜਮਾ। ਸੋ ਵੱਡੀ ਵੱਡੀ ਸ਼ਾਈਨਿੰਗ ਸ਼ੂਨਿੰਗ ਦੇਖੋ ਬੈੜ ਦੇ ਉੱਪਰ, ਨਜ਼ਾਰੇਦਾਰ ਬੈੜ ਆ ਜਮਾ। ਤੇ ਰੇਟ ਇਹਦਾ ਕਰਿਆ ਆਪਾਂ ਇੱਕ ਲੱਖ ਇੱਕ ਲੱਖ ਪੰਜ ਹਜ਼ਾਰ ਰੁਪਈਆ।
ਪੰਜ ਹਜ਼ਾਰ।
ਸੋ ਸਾਫ ਸੁਥਰੀ। ਸੋ ਵੀਰੋ ਚਾਰ ਨਗ ਆਪਾਂ ਤੁਹਾਨੂੰ ਦਿਖਾਤੇ ਆ, ਸੌਰੀ ਪੰਜ, ਚਾਰ ਗੱਭਣਾ ਇੱਕ ਸੂਈ ਵੀ।
ਪੰਜ।
ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ। ਤਹਿ।